ਸ੍ਰੀ ਗੁਰੂ ਗ੍ਰੰਥ ਸਾਹਿਬ ਦੀ beadbi ਕਰਨ ਵਾਲਿਆਂ ਨੂੰ ਅਦਾਲਤਾਂ ਵੱਲੋਂ ਹਾਲੇ ਸਜ਼ਾਵਾਂ ਦੇਣੀਆਂ ਬਾਕੀ ਨੇ, ਪਰ ਇਸ ਗੰਭੀਰ ਮਾਮਲੇ ਵਿੱਚ ਇਨਸਾਫ਼ ਨਾ ਦੇਣ ਵਾਲਿਆਂ ਨੂੰ ਸਜ਼ਾਵਾਂ ਮਿਲ ਚੁੱਕੀਆਂ ਨੇ। ਇਹ ਸਜ਼ਾਵਾਂ ਪਰਮਾਤਮਾ ਦੀ ਮਰਜ਼ੀ ਮੁਤਾਬਕ ਲੋਕਾਂ ਨੇ ਦਿੱਤੀਆਂ ਨੇ। beadbi ਦੀਆਂ ਘਟਨਾਵਾਂ ਸਮੇਂ ਅਕਾਲੀ ਸਰਕਾਰ ਸੀ। ਉਸ ਸਰਕਾਰ ਦੇ ਮੁਖੀ ਬਾਦਲ ਪਰਿਵਾਰ ਨੇ ਉਦੋਂ ਸਮੁੱਚੇ ਘਟਨਾਕ੍ਰਮ ਪ੍ਰਤੀ ਜੋ ਰੁਖ ਅਖਤਿਆਰ ਕੀਤਾ, ਉਸ ਦਾ ਖਮਿਆਜ਼ਾ ਅੱਜ ਬਾਦਲ ਪਰਿਵਾਰ ਅਤੇ ਸ਼੍ਰੋਮਣੀ ਅਕਾਲੀ ਦਲ ਭੁਗਤ ਰਿਹਾ ਹੈ। ਉਸ ਤੋਂ ਬਾਅਦ ਇਸ ਮੁੱਦੇ ਉੱਤੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਇਨਸਾਫ਼ ਦੇਣ ਦੇ ਵਾਅਦੇ ਨਾਲ ਸੱਤਾ ਹਾਸਲ ਕਰਨ ਵਾਲੇ ਕੈਪਟਨ ਅਮਰਿੰਦਰ ਸਿੰਘ ਦਾ ਹਾਲ ਅੱਜ ਕਿਸੇ ਤੋਂ ਲੁਕਿਆ ਹੋਇਆ ਨਹੀਂ। ਇਹ ਸਭ ਸਜ਼ਾਵਾਂ ਨੇ ਅਤੇ ਇਸ ਤੋਂ ਬਾਅਦ beadbi ਮਾਮਲੇ ਵਿੱਚ ਚੰਦ ਹਫ਼ਤਿਆਂ ਵਿੱਚ ਇਨਸਾਫ਼ ਦੇਣ ਦਾ ਵਾਅਦਾ ਕਰਕੇ ਆਮ ਆਦਮੀ ਪਾਰਟੀ ਨੇ ਸੱਤਾ ਹਾਸਲ ਕੀਤੀ ਸੀ। ਹੁਣ 2.5 ਸਾਲ ਬੀਤ ਜਾਣ ਮਗਰੋਂ ਇਨਸਾਫ਼ ਦੇਣ ਦੀ ਥਾਂ ਇਸ ਦੇ ਉਲਟ ਕੰਮ ਹੋ ਰਿਹਾ ਹੈ। ਜਿਹੜੀ ਸਜ਼ਾ ਕੈਪਟਨ ਅਮਰਿੰਦਰ ਸਿੰਘ ਅਤੇ ਬਾਦਲ ਪਰਿਵਾਰ ਨੂੰ ਮਿਲੀ ਹੈ, ਉਹ ਆਮ ਆਦਮੀ ਪਾਰਟੀ, ਇਸ ਦੇ ਸੁਪਰੀਮੋ arvind kejriwal ਅਤੇ ਮੁੱਖ ਮੰਤਰੀ bhagwant mann ਨੂੰ ਵੀ ਮਿਲੇਗੀ। ਇਹ ਕਹਿਣਾ ਹੈ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਦਾ। ਉਹਨਾਂ ਮੁੱਖ ਮੰਤਰੀ bhagwant mann ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਉੱਤੇ ਹੁਣ ਤੱਕ ਦਾ ਸਭ ਤੋਂ ਵੱਡਾ ਹਮਲਾ ਬੋਲਿਆ ਹੈ। ਕਿਸਾਨ ਕਾਂਗਰਸ punjab ਦੀ ਮੀਟਿੰਗ ਦੌਰਾਨ ਸੁਖਪਾਲ ਸਿੰਘ ਖਹਿਰਾ ਨੇ ਆਖਿਆ ਕਿ 2015 ਤੋਂ ਅੱਜ ਕਰੀਬ 9 ਸਾਲ ਦਾ ਸਮਾਂ ਹੋ ਗਿਆ ਹੈ ਅਤੇ ਇਸ ਸਮੇਂ ਦੌਰਾਨ ਬਣੀਆਂ ਸਰਕਾਰਾਂ ਵਿੱਚੋਂ ਕਿਸੇ ਨੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ beadbi ਦੇ ਵੱਡੇ ਅਤੇ ਗੰਭੀਰ ਮਾਮਲੇ ਵਿੱਚ ਪੁਖਤਾ ਇਨਸਾਫ਼ ਦੇਣ ਦੀ ਦਿਸ਼ਾ ਵਿੱਚ ਕੰਮ ਨਹੀਂ ਕੀਤਾ। ਇਸ ਦੀਆਂ ਉਹਨਾਂ ਨੂੰ ਸਜ਼ਾਵਾਂ ਵੀ ਮਿਲ ਗਈਆਂ ਨੇ। ਬਾਦਲ ਪਰਿਵਾਰ ਨੂੰ ਅੱਜ ਤੱਕ ਗੁਆਚੀ ਸਿਆਸੀ ਜ਼ਮੀਨ ਨਹੀਂ ਮਿਲ ਰਹੀ। ਇਸ ਪਰਿਵਾਰ ਦਾ ਰਾਜਨੀਤਿਕ ਗ੍ਰਾਫ ਪੂਰੀ ਤਰ੍ਹਾਂ ਡਿੱਗ ਗਿਆ ਹੈ, ਕਿਉਂਕਿ ਇਸ ਨੇ beadbi ਦੇ ਮੁੱਦੇ ਉੱਤੇ ਰਾਜਨੀਤੀ ਕੀਤੀ ਅਤੇ ਇਨਸਾਫ਼ ਨੂੰ ਦਰਕਿਨਾਰ ਕੀਤਾ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ ਅਤੇ ਉਹਨਾਂ ਦਾ ਹਸ਼ਰ ਵੀ ਅੱਜ ਸਭ ਦੇ ਸਾਹਮਣੇ ਹੈ। ਇਸ ਤੋਂ ਬਾਅਦ sukhpal khiara Aam Aadmi party ਦੀ bhagwant mann ਸਰਕਾਰ ਨੂੰ ਇਸ ਮੁੱਦੇ ਉੱਤੇ ਘੇਰ ਲੈਂਦੇ ਨੇ। ਸੁਖਪਾਲ ਖਹਿਰਾ ਕਹਿੰਦੇ ਨੇ ਕਿ arvind kejriwal ਨੇ punjab ਵਿਧਾਨ ਸਭਾ ਚੋਣਾਂ ਤੋਂ ਪਹਿਲਾਂ 24 ਘੰਟੇ ਵਿੱਚ ਇਨਸਾਫ਼ ਅਤੇ ਬਾਅਦ ਵਿੱਚ 30 ਦਿਨ ਭਾਵ 4 ਹਫ਼ਤੇ ਵਿੱਚ ਇਨਸਾਫ਼ ਦੇਣ ਦਾ ਵਾਅਦਾ ਕੀਤਾ ਸੀ, ਪਰ ਹੁਣ ਇਨਸਾਫ਼ ਦੇਣ ਦੀ ਥਾਂ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਉਹਨਾਂ ਕਿਹਾ ਕਿ cm bhagwant mann ਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਉਹ ਡੇਰਾ ਸੱਚਾ ਸੌਦਾ ਦੇ ਸਾਧ ਖਿਲਾਫ ਮਈ 2022 ਤੋਂ ਲੰਬਿਤ 295 ਤਹਿਤ ਮੁਕੱਦਮੇ ਦੀ ਮਨਜ਼ੂਰੀ ਦੇਣ ਤੋਂ ਇਨਕਾਰ ਕਰਕੇ ਉਸ ਨੂੰ ਬਚਾ ਕਿਉਂ ਰਹੇ ਨੇ।
2015 ਤੋਂ ਅੱਜ ਆਲਮੋਸਟ 9 ਸਾਲ ਦਾ ਸਮਾਂ ਪੂਰਾ ਹੋ ਗਿਆ। ਕਿਸੇ ਸਰਕਾਰ ਨੇ ਇਸ ਮੁੱਦੇ ਤੇ ਪੁਖਤਾ ਇਨਸਾਫ ਦੇਣ ਦੀ ਗੱਲ ਜਿਹੜੀ ਨਹੀਂ ਕੀਤੀ, ਉਹਦੀ ਉਹਨਾਂ ਨੂੰ ਸਜ਼ਾਵਾਂ ਮਿਲ ਰਹੀਆਂ ਨੇ। ਤੁਸੀਂ ਅੱਜ ਦੇਖ ਸਕਦੇ ਹੋ ਕਿ ਜਿਹੜਾ ਬਾਦਲ ਦਾ ਪਰਿਵਾਰ ਆ, ਉਹ ਉਹਨਾਂ ਦਾ ਪੋਲੀਟੀਕਲ ਗ੍ਰਾਫ ਜਿਹੜਾ ਉਹ ਆਲਮੋਸਟ ਇਰੋਡ ਹੋ ਗਿਆ punjab ਦੇ ਵਿੱਚੋਂ, ਪ੍ਰਾਇਮਰੀਲੀ ਕਿਉਂਕਿ guru granth sahib ਦੇ ਇਸ ਮੁੱਦੇ ਦੇ ਉੱਤੇ ਉਹਨਾਂ ਨੇ ਰਾਜਨੀਤੀ ਕੀਤੀ ਔਰ ਇਨਸਾਫ ਨੂੰ ਦਰਕਿਨਾਰ ਕੀਤਾ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਬਣੇ ਨੇ ਚੀਫ ਮਿਨਿਸਟਰ। ਅੱਜ ਤੁਸੀਂ ਉਹਨਾਂ ਦਾ ਹਸ਼ਰ ਵੀ ਦੇਖ ਸਕਦੇ ਹੋ। ਪਿਛਲੀ ਸਰਕਾਰ ਵੀ ਇਹਦੇ ਤੇ ਜਿਹੜਾ ਜੋ ਬਣਦਾ ਸੀਗਾ, ਹਾਲਾਂਕਿ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਆਈ, ਉਹਦੇ ਸਾਰੇ ਤੱਥ ਪੇਸ਼ ਕੀਤੇ ਗਏ ਨੇ, ਸਾਰੀਆਂ FIRs ਦਾ ਰਿਕਾਰਡ, ਸਾਰੇ ਜਿਹੜੇ ਗੋਲੀਕਾਂਡ ਸੀ ਕੋਟਕਪੂਰਾ ਸਮੇਤ behbal kalan, ਲੇਕਿਨ ਅਨਫੋਰਚੂਨੇਟਲੀ ਜਿਹੜਾ ਐਕਸ਼ਨ ਬਣਦਾ ਸੀਗਾ ਉਹ ਕਿਤੇ ਨਾ ਕਿਤੇ ਡੀਰੇਲ ਹੁੰਦਾ ਰਿਹਾ। ਇਲੈਕਸ਼ਨ ਤੋਂ ਪਹਿਲਾਂ 2022 ਚ kejriwal ਸਾਹਿਬ ਨੇ ਕਿਹਾ ਕਿ ਇਹ ਤਾਂ 24 ਘੰਟੇ ਦਾ ਮਸਲਾ ਸਾਡਾ। ਫਿਰ ਦੁਬਾਰਾ ਰੀਇਟਰੇਟ ਕੀਤਾ ਕਿ 30 ਦਿਨਾਂ ਦੇ ਵਿੱਚ ਅਸੀਂ ਇਨਸਾਫ ਦੇਵਾਂਗੇ। ਬਲਕਿ ਜਿੱਥੇ ਹੋਰ ਇਸ਼ੂ ਸੀ ਪੰਜਾਬ ਦੇ, ਇਸ ਇਸ਼ੂ ਦੇ ਉੱਤੇ ਵਾਅਦਾ ਕਰਕੇ ਉਹਨਾਂ ਨੇ ਸਰਕਾਰ ਬਣਾਈ ਔਰ ਲੋਕਾਂ ਨੇ ਭਰੋਸਾ ਕਰਕੇ ਬਹੁਤ ਵੱਡਾ ਮੈਂਡੇਟ ਦਿੱਤਾ। ਪਰ ਹੁਣ ਤੱਥ ਕੀ ਬੋਲ ਰਹੇ ਨੇ ਇਸ ਵਕਤ, ਮੈਂ ਲੋਕਾਂ ਦੀ ਕਚਹਿਰੀ ਵਿੱਚ ਲਿਆ ਕੇ ਦੱਸਣਾ ਚਾਹੁੰਦਾ ਕਿ ਤੱਥ ਕੀ ਬੋਲ ਰਹੇ ਨੇ ਇਸ ਵਕਤ, ਕਿਸ ਤਰ੍ਹਾਂ ਇਹ ਸਰਕਾਰ ਮਗਰਲੀਆਂ ਸਰਕਾਰਾਂ ਦਾ ਰਿਕਾਰਡ ਤੋੜ ਕੇ ਦੋਸ਼ੀਆਂ ਨੂੰ ਬਚਾ ਰਹੀ ਹੈ। ਪ੍ਰਾਇਮਰੀਲੀ ਇਹਦੇ ਵਿੱਚ 5 FIRs ਦਰਜ ਨੇ। ਇੱਕ FIR ਹੈ 63 1/6/2015 ਦੀ, ਜਿਹਦੇ ਵਿੱਚ guru granth sahib ਜੀ ਦੀ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਇਆ ਸਰੂਪ ਖਿਲਾਰੇ ਗਏ, ਮਿੱਥ ਕੇ ਖਿਲਾਰ ਕੇ ਉਹਨਾਂ ਦਾ ਤੋਹੀਨ ਕੀਤੀ ਗਈ, ਬੇਅਦਬੀਆਂ ਕੀਤੀਆਂ ਗਈਆਂ। ਔਰ ਉਹਦਾ ਜਦੋਂ ਸਟਰਗਲ ਸ਼ੁਰੂ ਹੋਈ, FIR number 129 Kotkapura firing ਤੇ FIR number 130 Behbal Kalan ਦੀ ਫਾਇਰਿੰਗ, ਇਹਨਾਂ ਚੋਂ ਬਹੁਤੀਆਂ FIRs Bajakhana police station ਨਾਲ ਰਿਲੇਟਡ ਹੈ ਤੇ ਇੱਕ ਜਿਹੜੀ ਹੈ ਕੋਟਕਪੂਰਾ ਪੁਲਿਸ ਫਾਇਰਿੰਗ ਦੀ ਹੈ। ਹੁਣ ਪਿਛਲੇ 2-2.5 ਸਾਲ ਦੇ ਕਰੀਬ ਇਸ ਸਰਕਾਰ ਦਾ ਕਿਰਦਾਰ ਕੀ ਹੈ ਕਿ ਸਭ ਤੋਂ ਇੰਪੋਰਟੈਂਟ ਜਿਹੜਾ ਇਸ ਜਿਹੜੇ ਕਨਸਪੀਰੇਟਰ ਸੀ, ਜਿਹਦੀ ਵਜ੍ਹਾ ਨਾਲ ਬੇਅਦਬੀਆਂ ਹੋਈਆਂ, ਜਿਹਦੀ ਵਜ੍ਹਾ ਨਾਲ ਕੋਟਕਪੂਰਾ ਗੋਲੀ ਚੱਲੀ, ਜਿਹਦੀ ਵਜ੍ਹਾ ਨਾਲ behbal kalan ਦੇ ਵਿੱਚ ਦੋ ਸਿੱਖ ਨੌਜਵਾਨ ਮਾਰੇ ਗਏ, ਉਹ ਹੈ ਡੇਰਾ ਸੱਚਾ ਸੌਦਾ ਦਾ ਮੁਖੀਆ, ਜੋ ਇਸ ਵਕਤ ਹਰਿਆਣੇ ਦੀ ਜੇਲ੍ਹ ਵਿੱਚ ਬੰਦ ਹੈ for rape and multiple murders. ਉਹਦੇ ਜਿਹੜੇ ਤਿੰਨ ਬੇਅਦਬੀਆਂ ਦੀਆਂ FIR ਜਿਹੜੀਆਂ ਮੈਂ ਪਹਿਲੀਆਂ ਤਿੰਨ ਤੁਹਾਨੂੰ ਗਿਣਾਈਆਂ, ਉਹਨਾਂ ਤਿੰਨਾਂ ਦੇ ਵਿੱਚ ਉਹ ਇੱਕ ਦੋਸ਼ੀ ਹੈ ਔਰ ਉਹਦੇ ਤੇ ਧਾਰਾ ਲਾਈ ਗਈ ਹੈ ਸੈਕਸ਼ਨ 295 ਏ, ਧਾਰਮਿਕ ਜਜ਼ਬਾਤਾਂ ਦੇ ਨਾਲ ਖਿਲਵਾੜ ਕਰਨਾ, ਧਾਰਮਿਕ ਜਜ਼ਬਾਤਾਂ ਨੂੰ ਠੇਸ ਪਹੁੰਚਾਉਣਾ। ਔਰ ਇਸ ਜਿਹੜੀ ਸੈਕਸ਼ਨ ਹੈ 295 ਏ, ਇਹਦੇ ਵਿੱਚ faridkot ਦੀ ਡਿਸਟ੍ਰਿਕਟ ਵੱਲੋਂ, ਪੁਲਿਸ ਵੱਲੋਂ ਇੱਕ ਹੋਮ ਡਿਪਾਰਟਮੈਂਟ ਨੂੰ ਮਈ 2024 ਚ ਇੱਕ ਪੱਤਰ ਲਿਖ ਕੇ ਕਿਹਾ ਗਿਆ ਕਿ ਇਹਨੂੰ ਪ੍ਰੋਸੀਕਿਊਟ ਕਰਨ ਦੀ, ਡੇਰਾ ਸੱਚਾ ਸੌਦਾ ਦੇ ਸਾਧ ਨੂੰ ਪ੍ਰੋਸੀਕਿਊਟ ਯਾਨੀ ਕਿ ਉਹਦੇ ਖਿਲਾਫ ਕਾਰਵਾਈ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਜਿਹੜੇ ਕਹਿੰਦੇ ਸੀ ਅਸੀਂ 24 ਘੰਟਿਆਂ 'ਚ ਇਨਸਾਫ ਦੇਵਾਂਗੇ, ਜਿਹੜੇ ਕਹਿੰਦੇ ਸੀ ਅਸੀਂ 30 ਦਿਨਾਂ 'ਚ ਇਨਸਾਫ ਦੇਵਾਂਗੇ, ਮਈ 2022 ਤੋਂ ਲੈ ਕੇ ਅੱਜ 2 ਸਾਲ ਤੋਂ ਉੱਤੇ ਸਮਾਂ ਹੋ ਗਿਆ, ਆਪਾਂ ਅਗਸਤ 2024 'ਚ ਬੈਠੇ ਆ, ਉਹ ਸੈਂਕਸ਼ਨ ਨਹੀਂ ਦਿੱਤੀ ਗਈ ਤਾਂ ਕਿ ਉਹਨੂੰ ਕਿਸੇ ਤਰੀਕੇ ਦੇ ਨਾਲ ਕੋਈ ਉਹਦੀ ਟ੍ਰਾਇਲ ਨਾ ਹੋ ਜੇ, ਉਹਨੂੰ ਕੋਈ ਸਜ਼ਾ ਨਾ ਹੋ ਜੇ। ਆਪਾਂ ਸਾਰੇ ਅੱਛੀ ਤਰ੍ਹਾਂ ਸਮਝਦੇ ਆ ਕਿ ਸਾਰੀ ਵੋਟ ਬੈਂਕ ਪੋਲਿਟਿਕਸ ਆ, ਕਿਉਂਕਿ ਹੁਣ ਹਰਿਆਣਾ ਦੀ ਇਲੈਕਸ਼ਨ ਆ ਰਹੀ ਹੈ, kejriwal ਸਾਹਿਬ ਨੇ ਉਧਰ ਵੀ ਬਿਗਲ ਵਜਾਤਾ।
ਹਰਿਆਣੇ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਡੇਰੇ ਦਾ ਜਿਹੜਾ ਪ੍ਰਭਾਵ ਹੈ punjab ਨਾਲੋਂ ਵੀ ਜ਼ਿਆਦਾ ਹਰਿਆਣੇ ਦੇ ਵਿੱਚ ਹੈ, ਔਰ ਉਸ ਦੀਆਂ ਵੋਟਾਂ ਲੈਣ ਕਰਕੇ ਭਗਵੰਤ ਮਾਨ ਨੂੰ ਉੱਪਰੋਂ ਇਸ਼ਾਰਾ ਸੀਗਾ ਕਿ ਤੁਸੀਂ ਇਸ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ, ਇਹਦੀ ਪ੍ਰੋਸੀਕਿਊਟ ਕਰਨ ਦੀ ਇਜਾਜ਼ਤ ਨਹੀਂ ਦੇਣੀ। ਮੈਂ ਪੁੱਛਣਾ ਚਾਹੁੰਦਾ ਚੀਫ ਮਿਨਿਸਟਰ ਨੂੰ ਕੈਟੇਗੋਰਿਕਲੀ, ਇੱਕ ਦਿਨ ਜਲੰਧਰ ਪ੍ਰੈਸ ਕਾਨਫਰੰਸ ਹੋਈ, ਉੱਥੇ ਟ੍ਰਿਬਿਊਨ ਦੇ ਪੱਤਰਕਾਰ ਆ ਮੈਡਮ ਬੀਬੀ ਦੀਪ ਕਮਲ ਕੌਰ, ਉਹਨਾਂ ਨੇ ਸਪੈਸੀਫਿਕਲੀ ਪੁੱਛਿਆ ਕਿ ਤੁਸੀਂ ਜਿਹੜੀ ਸੈਂਕਸ਼ਨ ਦੇ ਉੱਤੇ ਕਿਉਂ ਬੈਠੇ ਹੋਏ ਹੋ? ਨਹੀਂ, ਅਸੀਂ ਤਾਂ ਕੁਝ ਕੀਤਾ ਹੀ ਨਹੀਂਗਾ, ਅਸੀਂ ਤਾਂ ਕਿਤੇ ਵੀ ਕੋਈ ਸਪੈਸੀਫਿਕ ਜਵਾਬ ਭਗਵੰਤ ਮਾਨ ਦਾ ਇਸ ਇਸ਼ੂ ਤੇ। ਤੋਂ ਅੱਜ ਸਾਡੇ ਇਸ ਮੀਟਿੰਗ ਦਾ ਜਿੱਥੇ ਕਿਸਾਨਾਂ ਦੇ ਮੁੱਦੇ ਤੇ ਅਸੀਂ ਡਿਸਕਸ਼ਨ ਕੀਤੀ ਆ, ਜਿਹੜਾ ਸਭ ਤੋਂ ਇੰਪੋਰਟੈਂਟ guru granth sahib ਦਾ ਮੁੱਦਾ ਹੈ beadbi ਦਾ, ਕਿਉਂਕਿ ਸਰਬੱਤ ਦਾ ਭਲਾ ਮੰਗਣ ਵਾਲਾ granth ਜਿਹਦੇ ਸਾਰੀਆਂ ਧਰਮਾਂ ਦੀ ਬਾਣੀ ਦਰਜ ਆ, ਅਗਰ ਉਹਦਾ ਨਿਰਾਦਰ ਦਾ ਅਸੀਂ ਇਨਸਾਫ punjab ਦੇ ਵਿੱਚ ਨਹੀਂ ਲੈ ਸਕਦੇ ਤੇ ਫਿਰ ਅਸੀਂ ਇਸ ਦੇਸ਼ ਵਿੱਚ ਕਿਸੇ ਹੋਰ ਸਟੇਟ ਵਿੱਚ ਜਾ ਕੇ ਇਨਸਾਫ ਕਿੱਦਾਂ ਮੰਗਾਂਗੇ? Why the Bhagwant Mann government is not giving sanction to prosecute Dera Sacha Sauda head under section 295A ਜਿਹੜੀਆਂ in the 3 FIRs registered against sacrilege cases ਜਾਂ beadbi ਦੇ ਕੇਸਿਸ ਵਿੱਚ? ਦੂਸਰਾ ਕਿ ਜਿੰਨੀਆਂ ਟ੍ਰਾਇਲਸ ਚੱਲ ਰਹੀਆਂ ਸੀ faridkot ਵਿੱਚ, ਅਦਾਲਤ ਚਲਾਨ ਪੇਸ਼ ਹੋਏ ਨੇ, ਉਹ ਇੱਕ ਇੱਕ ਕਰਕੇ ਇਹਨਾਂ ਸਾਰੇ ਦੋਸ਼ੀਆਂ ਨੇ, ਵਿੱਚ ਹੀ ਪੁਲਿਸ ਵਾਲਿਆਂ ਨੇ, ਉਹ ਸਾਰੀਆਂ ਜਿਹੜੀਆਂ ਟ੍ਰਾਇਲਸ ਨੇ ਉਹਨਾਂ ਨੂੰ punjab ਤੋਂ ਬਾਹਰ ਕੱਢ ਕੇ ਲੈ ਗਏ ਨੇ। They have taken all the major trials to Chandigarh. ਔਰ ਇਹਦੇ ਨਾਲ ਨਾਲ ਜਿਹੜਾ ਇੰਪੋਰਟੈਂਟ ਇਸ਼ੂ ਸੀਗਾ, ਜਿਹਦੇ ਚ ਬਹੁਤ ਸਾਰੇ ਮਸਲਿਆਂ ਦੇ ਵਿੱਚ ਜਿਹੜੀ ਟ੍ਰਾਇਲ ਆ ਉਹ ਸਟੇ ਕਰ ਦਿੱਤੀ ਗਈ high court ਵੱਲੋਂ, ਉਹਦੇ ਤੇ ਰੋਕ ਲਾ ਦਿੱਤੀ ਗਈ। ਲਾਸਟ ਜਿਹੜੀ ਸਟੇ ਕੀਤੀ ਗਈ ਟ੍ਰਾਇਲ ਉਹ 2024 ਦੀ ਮਾਰਚ ਨੂੰ ਕੀਤੀ ਗਈ ਆ। ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਪੰਜਵੇਂ ਮਹੀਨੇ ਚ ਭਗਵੰਤ ਮਾਨ ਦੇ ਕਿਸੇ ਵੀ ਬੇਅਦਬੀਆਂ ਦੇ ਟ੍ਰਾਇਲ ਜਿਹੜੀ high court ਦੇ ਜੱਜਾਂ ਜਸਟਿਸ ਵੱਲੋਂ ਸਟੇ ਕੀਤੀ ਗਈ ਆ, ਉਹਦੇ ਖਿਲਾਫ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਕੋਈ ਐਸਐਲਪੀ ਨਹੀਂ ਪਾਈ ਗਈ। ਪ੍ਰਦੀਪ ਕਲੇਰ ਇੱਕ ਨਵਾਂ ਐਂਟਰੀ ਆਉਂਦੀ ਉਹਦੀ, ਔਰ ਉਹ ਕਲਪਰੇਟ ਹੈ 3 FIRs ਵਿੱਚ, ਉਹ ਨਾਲ ਅਕਿਊਜ਼ਡ ਆ। ਇੱਕ FIR ਵਿੱਚ ਉਹਨੂੰ ਅਰੈਸਟ ਪਾਇਆ ਗਿਆ, ਉਹਦੇ ਚ ਉਹਨੂੰ ਗਵਰਨਮੈਂਟ ਨੇ ਇੱਕ ਵਾਅਦੇ ਮਾਫ ਗਵਾਹ ਬਣਾ ਕੇ ਉਹ ਸਾਰੀਆਂ ਗੱਲਾਂ ਕਹਾਤੀਆਂ। ਉਹ ਗੱਲਾਂ ਠੀਕ ਹੋਣਗੀਆਂ ਕਿ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਗੁਪਤ ਤੌਰ ਤੇ ਮਿਲੇ, ਉਹਨੂੰ ਮਾਫੀਨਾਮਾ ਕਿਸ ਤਰ੍ਹਾਂ ਦਵਾਇਆ ਗਿਆ, ਸੁਖਬੀਰ ਬਾਦਲ ਦੇ ਕੀ ਤਾਲੁਕਾਤ ਸੀਗੇ, ਵੀ ਅੰਡਰਸਟੈਂਡ ਐਵਰੀਥਿੰਗ। ਪਰ ਇੱਕ ਅੱਛੀ ਤਰ੍ਹਾਂ ਅੰਡਰਸਟੈਂਡ ਕਰੋ ਕਿ ਆਮ ਆਦਮੀ ਭਗਵੰਤ ਮਾਨ ਦੀ ਗਵਰਨਮੈਂਟ ਸਾਰੀ ਅਟੈਂਸ਼ਨ ਡਿਫਲੈਕਟ ਕਰਕੇ ਪ੍ਰਦੀਪ ਕਲੇਰ ਦੇ ਰਾਹੀਂ ਉਹ ਸਾਰਾ ਨਜ਼ਲਾ ਜਿਹੜਾ ਵਾ ਉਹ ਕੱਲਾ ਅਕਾਲੀ ਦਲ ਤੇ ਬਾਦਲ ਦੇ ਪਰਿਵਾਰ ਦੇ ਉੱਤੇ ਸੁੱਟਿਆ ਜਾ ਰਿਹਾ। ਉਹ ਦੋਸ਼ੀ ਨੇ, ਉਹਨਾਂ ਨੂੰ ਸਜ਼ਾ ਮਿਲ ਗਈ ਲੋਕਾਂ ਦੀ ਅਦਾਲਤ ਵਿੱਚ, ਗਾਂਹ ਵੀ ਮਿਲੇਗੀ। ਪਰ ਇਹ ਦੱਸੇ ਕਿ ਤੁਸੀਂ ਇਹ ਜਿਹੜੇ ਟ੍ਰਾਇਲਸ ਬਾਹਰ ਚਲੇ ਗਈਆਂ, ਟ੍ਰਾਇਲ ਸਟੇ ਹੋ ਗਈਆਂ, ਪ੍ਰੋਸੀਕਿਊਸ਼ਨ ਸੈਂਕਸ਼ਨ ਕਿਉਂ ਨਹੀਂ ਦਿੱਤੀ? ਇਹ ਆਪਣਾ ਪੱਖ ਵੀ ਆਮ ਆਦਮੀ ਪਾਰਟੀ ਨੂੰ ਬਹੁਤ ਕਲੀਅਰ ਕਰਨਾ ਪਵੇਗਾ। ਔਰ ਇੱਥੇ ਨਹੀਂ, ਪ੍ਰਦੀਪ ਕਲੇਰ ਦੂਜੀਆਂ 2 FIRs ਵਿੱਚ ਵੀ ਅਕਿਊਜ਼ਡ ਹੈ, ਉਹਦੀ ਕਿਤੇ ਅਰੈਸਟ ਨਹੀਂ ਪਈ।
ਔਰ ਉਹ ਅਕਿਊਜ਼ਡ ਮਤਲਬ ਹੀ is a ਕਲਪ੍ਰਿਟ। ਜੋ ਕੁਝ ਵੀ ਬੇਅਦਬੀਆਂ ਹੋਈਆਂ, ਉਹਦਾ ਰੋਲ ਹੈ ਉਹਦੇ ਵਿੱਚ। ਤੁਸੀਂ ਉਹਨੂੰ ਇੱਕ ਵਾਅਦੇ ਮਾਫ ਗੁਨਾਹ ਗਵਾਹ ਬਣਾ ਕੇ ਤੇ ਇਹਦਾ ਮਤਲਬ ਸਾਰੀਆਂ ਬਾਕੀ ਗੁਨਾਹਾਂ ਵਿੱਚੋਂ ਉਸ ਨੂੰ ਬਾਇੱਜ਼ਤ ਬਰੀ ਕੀਤਾ ਜਾ ਰਿਹਾ ਵਾ।
ਇਸ ਤੋਂ ਬਾਅਦ sukhpal khiara ਕਾਂਗਰਸ ਪਾਰਟੀ ਨਾਲ ਇਸ ਮੁੱਦੇ ਉੱਤੇ ਮਸ਼ਵਰਾ ਕਰਕੇ faridkot ਜ਼ਿਲ੍ਹਾ ਅਦਾਲਤ ਦੇ ਬਾਹਰ ਜਲਦ ਹੀ ਇੱਕ ਧਰਨਾ ਦੇਣ ਦੀ ਗੱਲ ਵੀ ਕਰਦੇ ਨੇ। ਦੂਜੀਆਂ ਸਿਆਸੀ ਧਿਰਾਂ ਦੇ ਇਸ ਗੰਭੀਰ ਮੁੱਦੇ ਉੱਤੇ ਅਪਣਾਏ ਵਤੀਰੇ ਦਾ ਜ਼ਿਕਰ ਕਰਦੇ ਹੋਏ ਉਹ ਪੰਥਕ ਧਿਰਾਂ ਨੂੰ behbal kalan ਘਟਨਾਕ੍ਰਮ ਵਾਪਰਨ ਵਾਲੀ ਤਰੀਕ 15 ਅਕਤੂਬਰ ਨੂੰ ਵੱਡਾ ਇਕੱਠ ਕਰਨ ਦਾ ਸੱਦਾ ਦਿੰਦੇ ਨੇ, ਤਾਂ ਜੋ punjab ਸਰਕਾਰ ਉੱਤੇ ਦਬਾਅ ਬਣਾ ਕੇ ਕੇਂਦਰ ਸਰਕਾਰ ਤੱਕ ਇਸ ਮਾਮਲੇ ਵਿੱਚ ਇਨਸਾਫ ਲਈ ਆਪਣੀ ਆਵਾਜ਼ ਪਹੁੰਚਾਈ ਜਾ ਸਕੇ।
ਅਸੀਂ ਆਪਣੀ ਪਾਰਟੀ ਨਾਲ ਮਸ਼ਵਰਾ ਕਰਕੇ ਮੈਂ ਚਾਹੁੰਦਾ ਵਾਂ ਕਿ ਇੱਕ ਪੀਸਫੁਲ ਧਰਨਾ ਪ੍ਰੋਟੈਸਟ ਜਿਹੜਾ ਵਾ ਉਹ faridkot ਡਿਸਟ੍ਰਿਕਟ ਕੋਰਟਸ ਵਿੱਚ ਮਾਰਿਆ ਜਾਵੇ, ਤਾਂ ਕਿ guru granth sahib ਦੇ ਮਸਲੇ ਨੂੰ ਜਿਹੜਾ ਬਿਲਕੁਲ ਠੰਡੇ ਬਸਤੇ 'ਚ ਪਾਤਾ। ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਰੀਆਂ ਪਾਰਟੀਆਂ ਐਵੇਂ ਕਰਦੀਆਂ ਜਿਵੇਂ ਕੁਝ ਹੋਇਆ ਹੀ ਨਹੀਂਗਾ ਇੱਥੇ। ਔਰ bhagwant mann ਦੀ ਸਰਕਾਰ ਜਿਹੜੀ ਇਸ ਮਸਲੇ ਨੂੰ ਬਿਲਕੁਲ ਨਾਨ ਸੀਰੀਅਸਲੀ ਲੈ ਕੇ ਪਿਛਲੇ 2.5 ਸਾਲ ਤੋਂ ਇਹਦੇ ਤੇ ਲੋਕਾਂ ਨਾਲ ਬੇਈਮਾਨੀ ਕਰ ਰਹੀ ਆ, ਝੂਠ ਬੋਲ ਰਹੀ ਆ ਔਰ ਸੈਂਕਸ਼ਨ ਨਹੀਂ ਦੇ ਰਹੀ। ਇਸ ਨੂੰ ਲੈ ਕੇ ਅਸੀਂ ਹਾਈਲਾਈਟ ਕਰਾਂਗੇ। ਟਾਈਮ ਔਰ ਡੇਟ ਤੁਹਾਨੂੰ ਮੀਡੀਆ ਦੇ ਜ਼ਰੀਏ, ਅਸੀਂ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਇਤਲਾਹ ਕਰਾਂਗੇ। ਔਰ ਉਸ ਤੋਂ ਬਾਅਦ ਫਿਰ ਨੈਕਸਟ ਸਟੈਪ ਹੋਊਗਾ ਜਿਹੜਾ 15 ਅਕਤੂਬਰ ਜਿੱਦਣ behbal kalan ਗੋਲੀकांड ਹੋਇਆ ਵਾ, ਸਾਰਾ ਵਾਪਰਿਆ, ਉਹਦੇ ਬਾਰੇ ਵੀ ਮੈਂ ਸਾਰੀਆਂ ਪੰਥਕ ਜਥੇਬੰਦੀਆਂ ਨੂੰ ਆਪ ਬੇਨਤੀ ਕਰੂੰਗਾ, ਕਿਉਂਕਿ ਸਾਡਾ ਤਾਂ ਇੱਕ ਪੋਲੀਟੀਕਲ ਧਿਰ ਹੈਗਾ, ਸਿਸਟਮ ਹੈ। ਮੈਂ ਉਹਨਾਂ ਨੂੰ ਆਪਣੇ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਇਸ ਮੁੱਦੇ ਨੂੰ ਲੈ ਕੇ ਆਓ। ਸਾਰੀਆਂ ਪੰਥਕ ਧਿਰਾਂ ਜਿਹੜੀਆਂ punjab ਦੇ ਲੋਕ ਇਨਸਾਫ ਪਸੰਦ ਨੇ, ਉਹਨਾਂ ਨੂੰ ਸੱਦਾ ਦਿਓ ਤਾਂ ਕਿ ਇਸ ਮੁੱਦੇ ਨੂੰ punjab ਸਰਕਾਰ ਦੇ ਪ੍ਰੈਸ਼ਰ ਪਾ ਕੇ ਇਨਸਾਫ ਜਿਹੜਾ ਉਹ ਦਵਾਇਆ ਜਾ ਸਕੇ।
ਮੁੱਖ ਮੰਤਰੀ bhagwant mann ਉੱਤੇ ਇਕੱਲੇ ਸੁਖਪਾਲ ਸਿੰਘ ਖਹਿਰਾ ਹੀ ਨਿਸ਼ਾਨਾ ਨਹੀਂ ਸੇਧ ਰਹੇ। ਉਧਰ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਵੀ 2 ਦਿਨ ਤੋਂ ਲਗਾਤਾਰ ਹਮਲਾਵਰ ਨੇ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਖਰੜ ਵਿੱਚ ਹੋਣ ਸਮੇਤ ਹੋਰਨਾਂ ਮੁੱਦਿਆਂ ਉੱਤੇ ਉਹ ਮੁੱਖ ਮੰਤਰੀ ਦੇ ਗਲਤ ਅਤੇ ਝੂਠੇ ਸਾਬਤ ਹੋਣ ਉੱਤੇ ਅਸਤੀਫੇ ਦੀ ਮੰਗ ਕਰ ਰਹੇ ਨੇ।
ਆ ਤੁਸੀਂ ਵੇਖ ਹੀ ਲਿਆ high court 'ਚ ਕੀ ਹੋਇਆ ਸਿੱਧੂ ਮੂਸੇ ਵਾਲੇ ਕੇਸ 'ਚ। ਪਹਿਲਾਂ ਵੀ ਰੌਲਾ ਪਿਆ ਕਿ ਇੰਟਰਵਿਊ ਸਿੱਧੂ ਮੂਸੇਵਾਲੇ ਦੀ punjab 'ਚ ਹੋਈ, ਇਹਨਾਂ ਨੇ ਡਿਨਾਈ ਕੀਤੀ, cm ਨੇ ਵੀ ਡਿਨਾਈ ਕੀਤੀ, ਡੀਜੀਪੀ ਨੇ ਵੀ ਡਿਨਾਈ ਕੀਤੀ। high court ਨੇ ਕਿਹਾ ਇੱਕ ਸਿੱਟ ਬਣਾ ਦਿਓ। ਸਿੱਟ ਬਣਨੀ ਸੀ bhagwant mann ਦੀ ਮਰਜ਼ੀ ਨਾਲ। ਉਹ ਸਿੱਟ ਨੇ ਦੇਤਾ ਦਾਖਲ ਜਵਾਬ ਕਰਤਾ ਕਿ ਨਹੀਂ ਹੋਈ, ਮਤਲਬ ਇੱਥੇ ਕੋਈ ਨੌਲੇਜ ਨਹੀਂ। ਫਿਰ high court ਨੇ ਸਿੱਟ ਬਣਾਈ ਔਰ ਉਹ ਸਿੱਟ ਨੇ ਦੱਸ ਹੀ ਦਿੱਤਾ ਕਿ ਖਰੜ ਸੀਆਈਏ ਥਾਣੇ 'ਚ ਇਹ ਇੰਟਰਵਿਊ ਹੋਈ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, 1000 ਪੁਲਿਸ ਵਾਲਾ ਲੈ ਕੇ ਆਉਂਦਾ ਉਹਨੂੰ? ਮੈਨੂੰ ਲੱਗਦਾ ਜਿੰਨੀ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਆ ਉਹਦੇ ਨੇੜੇ ਤੇੜੇ ਉਹਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ। ਇੰਨੀ ਪੁਲਿਸ ਲੱਗੀ ਹੋਵੇ, ਪੁਲਿਸ ਰਿਮਾਂਡ ਤੇ ਬੰਦਾ ਆਇਆ ਹੋਵੇ, ਤੁਸੀਂ 3 ਤੇ 4 5 ਸਤੰਬਰ ਦੇ ਇੰਟਰਵਿਊ ਕੱਢ ਲਓ ਜਾਂ ਉੱਥੋਂ ਦੇ ਕੈਮਰਿਆਂ ਦੀ ਰਿਕਾਰਡਿੰਗ ਕੱਢ ਲਓ, ਕੋਈ ਪੰਜਾਬ ਦਾ ਅਫਸਰ ਨਹੀਂ ਜਿਹੜਾ ਉੱਥੇ ਨਹੀਂ ਗਿਆ ਸੀ ਪੁੱਛ ਗਿੱਛ ਕਰਨ ਕਿ ਅੱਜ ਫਲਾਣਾ ਜਾ ਰਿਹਾ ਜੀ, ਅੱਜ ਆਈਜੀ ਜਾ ਰਿਹਾ, ਅੱਜ ਏਡੀਜੀਪੀ ਜਾ ਰਿਹਾ, ਡੀਆਈਜੀ, ਔਰ ਫਿਰ ਇੰਟਰਵਿਊ ਹੋ ਜੇ। ਤੇ ਫਿਰ ਇਹ ਨਹੀਂ, ਗੱਲ ਸੁਣੋ ਨਾ ਜੀ, ਇਸ ਗੱਲ ਦੀ ਨੌਲੇਜ ਭਗਵੰਤ ਨੂੰ ਸੀ ਤੇ ਭਗਵੰਤ ਮਾਨ ਨੇ high court ਨੂੰ ਹੁਡਵਿੰਕ ਕਰਨ ਦੀ ਕੋਸ਼ਿਸ਼ ਕੀਤੀ, ਝੂਠ ਬੋਲਣ ਦੀ ਕੋਸ਼ਿਸ਼ ਕੀਤੀ। ਹੁਣ ਜਦ high court ਦੇ ਅੱਗੇ ਸੱਚਾਈ ਆ ਗਈ ਆ ਤੇ ਕੀ ਭਗਵੰਤ ਮਾਨ ਦਾ ਅਸਤੀਫਾ ਦੇਣਾ ਨਹੀਂ ਬਣਦਾ? ਕੀ ਭਗਵੰਤ ਮਾਨ ਤੇ ਪਰਚਾ ਨਾ ਹੋਵੇ ਕਿ high court ਨੂੰ ਇਹ ਮਿਸਲੀਡ ਕਰਨ ਦੀ ਕੋਸ਼ਿਸ਼ ਕਰ ਰਿਹਾ? ਇਹਨੂੰ ਸੱਚਾਈ ਪਤਾ ਸੀ, ਕਿਉਂਕਿ ਇੰਟਰਵਿਊ ਹੋਮ ਮਿਨਿਸਟਰ ਦੀ ਮਰਜ਼ੀ ਬਗੈਰ ਹੋ ਹੀ ਨਹੀਂ ਸਕਦੀ ਸੀ। ਸਿੱਧੂ ਮੂਸੇਵਾਲੇ ਸਾਹਿਬ ਦੇ ਬਜ਼ੁਰਗ ਇਸ ਗੱਲ ਦਾ ਰੌਲਾ ਪਾ ਰਹੇ। Punjab and Haryana high court, ਜਿੱਥੇ ਇੱਕ ਰਿਟ ਪਈ ਸੀ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੈ ਉਹ ਪੰਜਾਬ ਦੀ ਜੇਲ੍ਹ 'ਚੋਂ ਹੋਈ ਸੀ। ਇਹ ਗੱਲ ਕੋਈ ਸਾਲ ਡੇਢ ਸਾਲ ਪੁਰਾਣੀ ਗੱਲ ਹੈ ਔਰ ਜਿਸ ਚੀਜ਼ ਨੂੰ ਪੰਜਾਬ ਦੀ ਸਰਕਾਰ ਨੇ ਔਰ ਚੀਫ ਮਿਨਿਸਟਰ ਸਾਹਿਬ ਨੇ ਆਪ ਇਸ ਨੂੰ ਡਿਨਾਈ ਕੀਤਾ ਸੀ। ਮੈਂ ਉਹ video ਵੀ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਜਿਸ video 'ਚ ਸ੍ਰੀ ਅੰਮ੍ਰਿਤਸਰ ਸਾਹਿਬ ਭਗਵੰਤ ਮਾਨ ਇਹ ਕਹਿ ਰਿਹਾ ਹੈ ਕਿ ਇਹ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਈ ਹੈ। ਜਿੱਥੇ ਮੈਂ ਪਹਿਲਾਂ ਉਹ ਇੰਟਰਵਿਊ ਵਿਖਾ ਦਿਆਂ।
ਇਹ ਬਿਲਕੁਲ ਸਪਸ਼ਟ ਕਰ ਦਿੱਤਾ ਗਿਆ ਹੈ ਸਾਡੇ ਜਿਹੜੇ ਡੀਜੀਪੀ ਸਾਹਿਬ ਵੱਲੋਂ ਵੀ, ਪੁਲਿਸ ਡਿਪਾਰਟਮੈਂਟ ਵੱਲੋਂ, ਉਹ ਸਾਡੀ ਪੰਜਾਬ ਦੀ ਕਿਸੇ ਜੇਲ੍ਹ ਦੀ ਕੋਈ ਇੰਟਰਵਿਊ ਨਹੀਂ।
ਸਪਸ਼ਟ ਤੌਰ ਤੇ ਭਗਵੰਤ ਮਾਨ ਨਹੀਂ, ਉਹਨਾਂ ਦੇ ਸਪੋਕਸਪਰਸਨਸ ਨੇ ਆਹ ਬਿਆਨ।
ਪੰਜਾਬ ਦੀ ਜੇਲ੍ਹ ਚੋਂ ਕੋਈ ਇੰਟਰਵਿਊ ਨਹੀਂ ਹੋਇਆ ਜਿਹੜਾ ਰੀਸੈਂਟਲੀ ਹੋਇਆ।
ਇਹ ਇੰਟਰਵਿਊ ਜਿਹੜੀ ਗੱਲ ਕਰ ਰਹੇ ਆ, ਜਦੋਂ ਅਸੀਂ ਪ੍ਰੈਸ ਕਾਨਫਰੰਸ ਕੀਤੀ ਉਦੋਂ ਮਾਲਵਿੰਦਰ ਕੰਗ ਇਹਦਾ ਜੋ ਉਸ ਵੇਲੇ ਦੇ ਸਪੋਕਸਪਰਸਨ ਸੀ ਸਪਸ਼ਟੀਕਰਨ ਦੇ ਰਿਹਾ ਔਰ ਜਾ ਕੇ ਇਸ ਗੱਲ ਨੂੰ ਟੀਵੀ ਅੱਗੇ ਰੱਖਿਆ ਕਿ ਇਹ ਇੰਟਰਵਿਊ ਪੰਜਾਬ ਦੀ ਜੇਲ੍ਹਾਂ 'ਚ ਨਹੀਂ ਹੈ।